ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ 50 ਸਾਲ ਪੂਰੇ ਹੋਣ ਤੇ ਅੱਜ ਵਿਸ਼ੇਸ਼ ਸੈਮੀਨਾਰ ਹੈ ਲੁਧਿਆਣਾ PAU ਦੇ ਵਿੱਚ ਮਨਾਇਆ ਜਾ ਰਿਹਾ, ਤਾਂ ਮੇਰੇ ਨਾਲ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ 50 ਸਾਲ ਪੂਰੇ ਹੋਣ।
Thank you ਜੀ। ਸੋ punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ, 50 ਸਾਲ ਪਹਿਲਾਂ ਸਥਾਪਿਤ ਹੋਇਆ ਸੀ ਤੇ ਉਸ ਤੋਂ ਬਾਅਦ 50 ਸਾਲ ਪੂਰੇ ਕੀਤੇ ਨੇ। ਬੜਾ ਲੰਮਾ ਅਰਸਾ ਹੁੰਦਾ ਹੈ। 50 ਸਾਲਾਂ ਦੇ ਵਿੱਚ ਜਿਹੜੇ ਇਹਨਾਂ ਦੇ ਮੈਂਬਰ ਰਹੇ ਨੇ, ਅਸੀਂ ਅੱਜ ਵੇਖਿਆ ਕਿ ਉਹ ਮੈਂਬਰ ਇੱਥੇ ਨਹੀਂ, ਇੰਡੀਆ ਵਿੱਚ ਨਹੀਂ, ਦੂਜੀ ਸਟੇਟਸ ਦੇ ਵਿੱਚ ਤੇ ਦੂਜੇ ਕੰਟਰੀਆਂ ਵਿੱਚ ਵੀ ਇਸਟੈਬਲਿਸ਼ ਹੋ ਗਏ ਨੇ। ਉਹਨਾਂ ਦੇ ਅਸੀਂ ਵੀਡੀਓ ਸੁਣੀਆਂ ਨੇ। ਸੋ ਅੱਜ ਦੇ ਸਾਡੇ ਮੁੱਖ ਮਹਿਮਾਨ ਡਾਕਟਰ ਚਰਨ ਸਿੰਘ, ਜੋ punjab ਐਂਡ ਸਿੰਧ ਬੈਂਕ ਦੇ ਚੇਅਰਮੈਨ ਨੇ, ਉਹ ਆਏ ਸੀ ਸਾਡੇ 'ਚ। ਉਹਨਾਂ ਨੇ ਬਹੁਤ ਅੱਛੇ ਸੁਝਾਅ ਦਿੱਤੇ। ਇੱਕ ਬੱਚਿਆਂ ਦਾ ਵੀ ਪੈਨਲ ਸੀ ਕਿ ਅਸੀਂ ਬੱਚਿਆਂ ਨੂੰ, ਯੰਗ ਜਨਰੇਸ਼ਨ ਨੂੰ ਕਿਵੇਂ ਇਨਕਰੇਜ ਕਰਨਾ, ਤੇ ਉਹਨਾਂ ਨੇ ਵੀ ਬਹੁਤ ਅੱਛੇ ਵਿਚਾਰ ਦਿੱਤੇ। ਸੋ ਇਹਨਾਂ ਦੇ ਜਿਹੜੇ ਸਾਡੇ ਅਲੂਮਨਾਈ ਹੈ ਇਸ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ, ਉਹਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਬਹੁਤ ਅੱਛੇ ਵਿਚਾਰ ਆਏ। ਤੇ ਇਹੀ ਸੀ ਕਿ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨੂੰ ਅਸੀਂ ਕਿਵੇਂ ਮੋਟੀਵੇਟ ਕਰਨਾ ਤਾਂ ਕਿ punjab ਨੂੰ ਸਾਰੇ ਅਸੀਂ ਰੰਗਲਾ punjab ਬਣਾ ਸਕੀਏ। ਧੰਨਵਾਦ।
50 ਸਾਲਾਂ ਦੇ ਵਿੱਚ ਤਕਰੀਬਨ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਵੀ ਨੇ, ਚਲ ਵੀ ਗਈਆਂ ਨੇ, ਪਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ 50 ਸਾਲ ਇੱਕ ਲੰਬਾ ਸਮਾਂ ਹੁੰਦਾ ਜਿਹੜਾ ਕੰਪਲੀਟ ਕਰ ਲਿਆ, ਤਾਂ ਹੁਣ ਇਹ ਕੀ ਦੇਖਦੇ ਹੋ ਕਿ ਪਹਿਲਾਂ ਨਾਲੋਂ ਹੁਣ ਤੱਕ ਦਾ ਕੀ ਬਦਲਾਅ ਇਹਦੇ ਵਿੱਚ ਦੇਖਣ ਨੂੰ ਮਿਲਿਆ?
ਦੇਖੋ, ਇਹਦੇ 'ਚ ਇਹ ਵੀ ਸਮੇਂ-ਸਮੇਂ ਨਾਲ ਬਦਲੀਆਂ ਹੁੰਦੀਆਂ ਨੇ, ਸਾਡੇ ਚੈਲੰਜ ਬਦਲਦੇ ਰਹਿੰਦੇ ਨੇ। ਸੋ ਜਿਵੇਂ ਹੁਣ ਸਾਡੇ ਕੁਛ ਜਿਹੜੇ ਔਗਣ ਆ ਗਏ ਸੀ ਸੁਸਾਇਟੀ ਦੇ ਵਿੱਚ, ਕੋਈ ਕੋਈ ਨਵੇਂ ਔਗਣ ਆਏ ਨੇ। ਸੋ ਇਹ ਜਿਹੜਾ ਸਟੱਡੀ ਸਰਕਲ ਹੈ, ਇਹਨਾਂ ਦੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਵੀ ਜੋ ਵੀ ਔਗਣ ਇੱਦਾਂ ਦਾ ਆਉਂਦਾ, ਕੁਰੀਤੀਆਂ ਆ ਰਹੀਆਂ ਨੇ, ਤੇ ਉਹਨਾਂ ਨੂੰ ਅਸੀਂ ਕਿਵੇਂ ਉਸ ਤੋਂ ਬਚਾਉਣਾ ਆਪਣੀ ਜਨਰੇਸ਼ਨ ਨੂੰ। ਸੋ ਬਹੁਤ ਵੱਡਾ ਰੋਲ ਅਦਾ ਕਰ ਰਹੇ ਨੇ ਇਹ।
ਸਰ, ਜਿਹੜੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਬਾਰੇ ਜਾਣਕਾਰੀ।
ਬੱਚਿਆਂ ਨੂੰ ਸਨਮਾਨਿਤ ਕੀਤਾ ਅਸੀਂ, ਜਿਹੜੇ 12 ਬੱਚੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ। ਉਹ ਬੱਚਿਆਂ ਨੇ ਬਹੁਤ ਅੱਛੇ ਅੱਛੇ ਆਪਣੇ, ਦੇਖੋ ਕਿੰਨੇ ਯੰਗ ਨੇ, 25 ਸਾਲਾਂ ਤੋਂ ਛੋਟੇ ਨੇ, ਸਾਰਿਆਂ ਨੇ ਆਪਣੇ ਆਪਣੇ ਕੁਛ ਨਾ ਕੁਛ ਸ਼ੁਰੂ ਕੀਤਾ। ਤੇ ਲੋਕ ਸੇਵਾ ਕਿਵੇਂ ਕਰਨੀ ਅਸੀਂ ਇੱਕ ਦੂਜੇ ਨੂੰ, ਅਸੀਂ ਕਹਿੰਦੇ ਕਿ ਸਾਰੇ ਆਪਾਂ ਭਾਈ ਭਾਈ ਹਾਂ, ਕੋਈ ਜਾਤ ਪਾਤ ਨਹੀਂ ਹੈਗੀ, ਤੇ ਆਪਾਂ ਇੱਕ ਦੂਜੇ ਨਾਲ ਰਲ ਕੇ ਕੰਮ ਕਰੀਏ। ਦੂਜੇ ਦੇ ਜਦੋਂ ਦੁੱਖ ਹੁੰਦਾ ਉਹਦੇ 'ਚ ਖੜੀਏ, ਤੇ ਜਦੋਂ ਸੁੱਖ ਹੋਣੇ ਤਾਂ ਵੀ ਸਾਂਝੇ ਅਸੀਂ ਰਲ ਮਿਲ ਕੇ ਮਨਾਈਏ। ਸੋ ਬੱਚਿਆਂ ਦੀ ਬਹੁਤ ਉੱਚੀਆਂ ਸੋਚਾਂ ਨੇ ਤੇ ਉਹ ਬੱਚੇ ਅੱਗੇ ਆਪਣੇ ਹੋਰ ਮੈਂਬਰ ਬਣਾ ਰਹੇ ਨੇ। ਹਾਂਜੀ।
ਹੁਣ 50 ਸਾਲ ਤਾਂ ਪੂਰੇ ਹੋ ਗਏ, ਆਉਣ ਵਾਲੇ ਸਾਲਾਂ ਦੇ ਵਿੱਚ ਕਿਹੜੇ ਚੈਲੰਜਸ ਨੇ ਜਿਹੜੇ ਹੁਣ ਰਹਿਣ ਵਾਲੇ ਨੇ?
ਦੇਖੋ, ਚੈਲੰਜ ਤਾਂ ਸੁਸਾਇਟੀ 'ਚ ਆਉਂਦੇ ਹੀ ਰਹਿਣੇ ਨੇ। ਜਿਵੇਂ ਮੈਂ ਆਪਣੀ ਐਗਰੀਕਲਚਰ ਦੀ ਵੀ ਗੱਲ ਕਰਦਾ ਸੀ, ਸਾਡੇ ਐਗਰੀਕਲਚਰ ਦੇ ਵੀ ਚੈਲੰਜ ਬਹੁਤ ਆ ਰਹੇ ਨੇ। ਕਲਾਈਮੇਟ ਸਾਡਾ ਚੇਂਜ ਹੋ ਰਿਹਾ। ਕਲਾਈਮੇਟ ਦਾ ਇੱਕ ਇਹੀ ਚੀਜ਼ ਹੈ ਨਾ ਕਿ ਐਗਰੀਕਲਚਰ ਦੇ ਵਿੱਚ, ਸਾਰੇ ਆਮ ਪਬਲਿਕ ਵਾਸਤੇ ਕਲਾਈਮੇਟ ਜਿਹੜਾ ਹੈਗਾ, ਜਿਹੜਾ ਸਾਡਾ ਇਨਵਾਇਰਮੈਂਟ ਹੈ ਉਹ ਪੋਲਿਊਟ ਹੋ ਰਿਹਾ, ਪਾਣੀ ਪੋਲਿਊਟ ਹੋ ਰਿਹਾ ਸਾਡਾ ਤੇ ਧਰਤੀ ਪੋਲਿਊਟ ਹੋ ਰਹੀ ਹੈਗੀ, ਤਾਂ ਬਹੁਤ ਵੱਡਾ ਚੈਲੰਜ ਸਾਰਿਆਂ ਵਾਸਤੇ ਹੀ ਹੈ। ਸੋ ਇਹਦੇ ਵਾਸਤੇ ਅਵੇਅਰਨੈਸ ਕ੍ਰੀਏਟ ਕਰਨੀ ਇਹੋ ਜਿਹਾ ਬਹੁਤ ਵੱਡਾ ਰੋਲ ਹੋਊਗਾ। Thank you.
ਸੋ ਬਿਲਕੁਲ ਇਹ ਸਨ ਵਾਈਸ ਚਾਂਸਲਰ ਸਤਬੀਰ ਸਿੰਘ ਗੋਸਲ ਜੀ, ਜਿਨ੍ਹਾਂ ਦੇ ਵੱਲੋਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।